ਲੈ ਪੁੱਤ, ਉਹ ਗਿਆ ਮੁੰਡਾ ਹੁਣ ਪੈਸੇ ਲੈਣ, ਮੈਂ ਉਹਨੂੰ ਸਾਰੀ ਗੱਲ ਦੱਸਤੀ।
ਇਹ ਆ ਵੀ ਗਿਆ।
ਹਾਂ।
ਮੈਡਮ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਮੈਂ ਪੁੱਛਣਾ, ਮੇਰੀ ਉਮਰ ਅਮਰ ਆਜੂ ਇਹ ਜੀ?
ਰਾਜੇ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਅਠਾਰਾਂ ਸਾਲ ਜੀ।
ਲੈ ਦੱਸ, ਕੀ ਨਾਮ ਹੈ ਤੁਹਾਡਾ?
ਮੇਰਾ ਜੀ ਅਮਨਦੀਪ ਸਿੰਘ ਜੀ।
ਇੱਕ ਮਿੰਟ ਵੇਟ ਕਰੋ।
ਕਿੰਨੀ ਕੁ ਜੀ?
ਡੈਡੀ ਦਾ ਨਾਮ ਕੀ ਹੈ ਜੀ?
ਜਗਤਾਰ ਸਿੰਘ ਜੀ।
ਓਕੇ ਜੀ, ਸਟੱਡੀ ਕਿੰਨੀ ਕੀਤੀ ਹੈ ਤੁਸੀਂ?
ਮੈਂ ਪਲੱਸ ਟੂ ਕਰਕੇ ਬੀਏ ਕਰਨ ਲੱਗ ਰਿਹਾ ਜੀ।
ਓਕੇ, ਤੁਸੀਂ ਬੈਠ ਕੇ ਗੱਲ ਕਰੋ ਨਾ ਫਿਰ, ਤੁਸੀਂ ਤਾਂ ਐਂ ਖੜ ਗਏ ਜਿਵੇਂ ਭੱਜਣਾ ਹੁੰਦਾ।
ਮੈਨੂੰ ਚਾਚੀ ਨੇ ਕਹੀ ਨਹੀਂ ਹੈਗਾ ਜੀ।
ਅਮ, ਮੈਂ ਮੈਨੂੰ ਐ ਸੀ ਮਹਾ ਚੱਲ ਵੀ ਪਹਿਲਾਂ ਤੂੰ ਪੈਸੇ ਚੱਕ ਲਿਆਵੇਂਗਾ।
ਅੱਛਾ, ਉਹ ਪੈਸੇ ਤਾਂ ਮੈਂ ਚੱਲ ਪਹਿਲਾਂ ਮੈਡਮ ਨੂੰ ਪੁੱਛਿਆ ਜੀ, ਮੇਰੀ ਉਮਰ ਅਮਰ ਹੋਈ ਕਿ ਨਾ।
ਚੱਲ ਕੋਈ ਹਾਂ, ਹੁਣ ਸਮਝ ਲੈ ਗੱਲ ਸਾਰੀ।
ਤੁਸੀਂ ਪਲੱਸ ਟੂ ਕੀਤੀ ਆ?
ਹਾਂ ਜੀ।
ਰਾਜੇ, ਸ਼ਾਇਦ ਤੁਸੀਂ ਆਪਣੀ ਨਿਗਾਹ ਦੇ ਵਿੱਚ ਤਾਂ ਬਾਰਾਂ ਪੜ੍ਹੇ ਹੋ, ਪਰ ਮੇਰੀ ਨਿਗਾਹ 'ਚ ਤੁਸੀਂ ਬਹੁਤ ਪੜ੍ਹੇ ਲਿਖੇ ਹੋ। ਨਾਲੇ ਤੁਹਾਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਅਸੀਂ ਤਾਂ ਬਾਰਾਂ ਕੀਤੀਆਂ ਨੇ, ਅੱਗੇ ਅਸੀਂ ਪੜ੍ਹਾਈ ਕਰ ਨਹੀਂ ਸਕਦੇ, ਅਸੀਂ ਬੇਰੁਜ਼ਗਾਰ ਹਾਂ। ਤੁਸੀਂ ਤਾਂ ਜੀ ਬਾਰਾਂ ਪੜ੍ਹੇ ਹੋਏ ਵੀ ਪੀ ਐਚ ਡੀ ਵਾਲਿਆਂ ਨੂੰ ਵੀ ਮਾਤ ਪਾ ਸਕਦੇ ਹੋ।
ਮੈਡਮ ਜੀ, ਉਹ ਕਿਵੇਂ ਜੀ?
ਦੇਖੋ ਜੀ, ਸਾਡੀ ਕੰਪਨੀ ਦਾ ਨਾਮ ਹੈ ਸੈਲਫ ਮੇਡ, ਜਿਹੜੀ ਕਿ ਆਲਰੇਡੀ ਚਾਚੀ ਜੀ ਨੇ ਵੀ ਜੁਆਇਨ ਕੀਤੀ ਹੋਈ ਆ ਤੇ ਤੁਹਾਡੀ ਗਵਾਂਢਣ ਸਾਹਮਣੇ ਆ ਜਿਹੜੀ ਪ੍ਰੀਤੋ, ਉਹਨੇ ਵੀ ਜੁਆਇਨ ਕੀਤੀ ਆ। ਹੋਰ ਵੀ ਤੁਹਾਡੇ ਪਿੰਡ ਚੋਂ ਪਤਾ ਨਹੀਂ ਕਿੰਨੇ ਕੁ ਮੁੰਡੇ ਕੁੜੀਆਂ ਨੇ ਜਿਨ੍ਹਾਂ ਨੇ ਬਹੁਤ ਘੱਟ ਪੜ੍ਹਾਈ ਕੀਤੀ ਆ। ਤੁਸੀਂ ਤਾਂ ਫੇਰ ਵੀ ਪਲੱਸ ਟੂ ਕੀਤੀ ਆ। ਆਹ ਦੇਖੋ, ਚਾਚੀ ਜੀ ਬਿਲਕੁਲ ਅਨਪੜ੍ਹ ਨੇ, ਇਹਨਾਂ ਨੇ ਵੀ ਜੁਆਇਨ ਕੀਤੀ ਆ। ਤੇ ਸਾਡੀ ਜਿਹੜੀ ਸੈਲਫ ਮੇਡ ਕੰਪਨੀ ਆ ਨਾ, ਇਹ ਇੱਕ ਇਨਸਾਨ ਨੂੰ ਬਿਲਡ ਕਰਦੀ ਹੈ, ਮਤਲਬ ਕਿ ਉਹਨੂੰ ਸਿਖਾਉਂਦੀ ਆ ਵੀ ਤੁਸੀਂ ਘਰੇ ਬਹਿ ਕੇ ਪੈਸੇ ਕਿਵੇਂ ਕਮਾ ਸਕਦੇ ਹੋ, ਉਹ ਵੀ ਬਿਨਾਂ ਕਿਸੇ ਖਰਚੇ ਤੇ, ਬਿਨਾਂ ਕੋਈ ਮਿਹਨਤ ਤੋਂ।
ਮੈਡਮ ਜੀ, ਇਹਦੇ ਵਾਸਤੇ ਫਿਰ ਸਾਨੂੰ ਕੰਮ ਕੀ ਕਰਨਾ ਪਊਗਾ?
ਕੁਛ ਵੀ ਨਹੀਂ, ਤੁਸੀਂ ਤਾਂ ਕੁਛ ਵੀ ਨਹੀਂ ਕਰਨਾ, ਤੁਸੀਂ ਤਾਂ ਥੋੜੇ ਜਿਹੇ ਮੈਂਬਰ ਬਣਾਉਣੇ ਆ ਬਸ, ਜਿਵੇਂ ਕਿ ਚਾਚੀ ਜੀ ਬਣਾ ਰਹੇ ਨੇ। ਜਿਵੇਂ ਲੇਡੀਜ਼ ਵਾਸਤੇ ਤਾਂ ਸਾਡਾ ਕੰਮ ਇਹ ਆ ਵੀ ਉਹਨਾਂ ਨੇ ਸਾਡੇ ਪ੍ਰੋਡਕਟਸ ਵੇਚਣੇ ਹੁੰਦੇ ਆ। ਪਰ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਤੁਸੀਂ ਸਿਰਫ ਸਾਡੀ ਟੀਮ ਦੇ ਵਿੱਚ ਵੱਧ ਤੋਂ ਵੱਧ ਮੈਂਬਰਸ ਜੋੜਨੇ ਨੇ, ਜਿਹੜਾ ਕਿ ਤੁਹਾਡੇ ਵਰਗੇ ਵਾਸਤੇ ਤਾਂ ਜਮਾ ਹੀ ਸਿੰਪਲ ਹੈ। ਜਿਵੇਂ ਕਿ ਤੁਸੀਂ ਇੰਨਾ ਬੋਲਦੇ ਹੋ, ਤੁਸੀਂ ਵੀ ਜਮਾ ਹੀ ਮੇਰੇ ਵਰਗੇ ਹੋ, ਚਾਚੀ ਜੀ ਵੀ ਇੰਨੇ ਹੀ ਬੋਲਦੇ ਨੇ। ਸਾਨੂੰ ਇਦਾਂ ਦੇ ਲੋਕਾਂ ਦੀ ਨਾ ਬਹੁਤ ਨੀਡ ਹੈ ਜਿਹੜੇ ਵੱਧ ਤੋਂ ਵੱਧ ਬੋਲਦੇ ਨੇ, ਕਿਉਂਕਿ ਆਪਾਂ ਆਪਣੀਆਂ ਗੱਲਾਂ ਦੇ ਥਰੂ ਕਿਸੇ ਵੀ ਇਨਸਾਨ ਨੂੰ ਆਪਣੇ ਵੱਲ ਖਿੱਚ ਸਕਦੇ ਹਾਂ।
ਮੈਡਮ ਜੀ, ਤੁਸੀਂ ਤਾਂ ਨਹੀਂ ਸਾਨੂੰ ਜਾਣ ਕੇ ਖਿੱਚੀ ਜਾਂਦੇ?
ਓਹੋ ਸਰ, ਤੁਸੀਂ ਕਿਹੋ ਜਿਹਾ ਕੁਝ ਸੋਚਦੇ ਹੋ? ਆ ਚਾਚੀ ਨੂੰ ਪੁੱਛੋ, ਇਹਨਾਂ ਦਾ ਨਾਮ ਤਾਂ ਆਲਰੇਡੀ ਸਾਡੀ ਲਿਸਟ ਦੇ ਵਿੱਚ ਆ ਚੁੱਕਿਆ ਹੈ, ਜਿਹੜੇ ਕਿ ਟੌਪ ਲਿਸਟਡ ਮੰਨੇ ਜਾਂਦੇ ਨੇ। ਹੁਣ ਦੇਖੋ ਤੁਸੀਂ ਕੀ ਕੰਮ ਕਰਨਾ ਹੈ, ਤੁਸੀਂ ਕੁਝ ਨਹੀਂ ਕਰਨਾ, ਮੈਨੂੰ ਦਸ ਹਜ਼ਾਰ ਰੁਪਈਆ ਐਂਟਰੀ ਫੀਸ ਜਮ੍ਹਾਂ ਕਰਵਾਓ, ਅਹ ਮੈਂ ਨਾ ਤੁਹਾਡਾ ਆਨਲਾਈਨ ਨਾਮ ਚਾੜ ਦੂੰਗੀ ਜੀ ਫਿਰ।
ਮੈਡਮ ਜੀ, ਤੁਸੀਂ ਕਿੰਨੇ ਕੁ ਕਮਾ ਲੈਂਦੇ ਹੋ ਜੀ?
ਆਹੀ ਬਸ ਪੰਜ ਛੇ ਲੱਖ ਰੁਪਈਆ ਮਹੀਨੇ ਦਾ ਕਮਾ ਲੈਣੀ ਆ।
ਪੰਜ ਛੇ ਲੱਖ ਹੀ?
ਹਾਂਜੀ।
ਸਾਡੇ ਤਾਂ ਉਰੇ ਪੰਜ ਪੰਜ ਸਾਲ ਚ ਕਮਾਉਂਦੇ ਨੇ ਇੰਨਾ ਤਾਂ ਜੀ।
ਓਹੋ, ਇਹੀ ਤਾਂ ਪਿੰਡਾਂ ਵਾਲੇ ਲੋਕਾਂ ਦੀ ਕਮਜ਼ੋਰੀ ਹੁੰਦੀ ਹੈ, ਉਹ ਕਿਸੇ ਦੀ ਗੱਲ ਤੇ ਛੇਤੀ ਛੇਤੀ ਟਰਸਟ ਨਹੀਂ ਕਰਦੇ। ਹੁਣ ਜੇ ਕੋਈ ਮੇਰੇ ਵਰਗਾ ਸੈਂਸੇਬਲ ਬੰਦਾ ਆ ਵੀ ਗਿਆ ਤੁਹਾਨੂੰ ਦੱਸਣ ਵਾਸਤੇ, ਤੁਸੀਂ ਇੰਨੀ ਛੇਤੀ ਕਿਉਂ ਯਕੀਨ ਕਰੋਗੇ?
ਹਾਂ ਜੀ।
ਤੁਸੀਂ ਨਾ ਤੁਸੀਂ ਦੋਏ ਜਣੇ ਜਾ ਕੇ ਕਦੇ ਪ੍ਰੀਤੋ ਨਾਲ ਗੱਲ ਕਰਿਓ, ਉਹਨੇ ਵੀ ਮੇਰੀ ਟੀਮ ਕੋਲ ਦੀ ਜੁਆਇਨ ਕੀਤੀ ਆ ਸਾਡੀ ਕੰਪਨੀ, ਤੇ I think ਹੁਣ ਉਹ ਬਹੁਤ ਵਧੀਆ ਪੈਸੇ ਕਮਾ ਰਹੀ ਹੈ।
ਉਹ ਉਹਦੇ ਨਾਲ ਤਾਂ ਪੁੱਤ ਮੈਂ ਤਾਂ ਨਹੀਂ ਗੱਲ ਕੀਤੀ, ਇਹ ਤਾਂ ਚੱਲ ਸਾਡਾ ਆਪਦਾ ਹੈ ਨਾ। ਉਹ ਪਤਾ ਕੀ ਹੈ, ਹੁਣ ਤੂੰ ਤਾਂ ਮੈਨੂੰ ਦੱਸ ਗਈ ਉਹਦੇ, ਤੂੰ ਤਾਂ ਮੇਰੀਆਂ ਧੀਆਂ ਵਰਗੀ ਐ, ਮੇਰੇ ਤੋਂ ਪਰਦਾ ਰੱਖ ਲਿਆ, ਫਿਰ ਮੈਂ ਵੀ ਰੱਖ ਲਿਆ।
ਹੂੰ
ਹੁਣ ਮੈਂ ਵੀ ਦੱਸਦੀ ਨਹੀਂ, ਚੋਰੀਆਂ ਚੋਰੀਆਂ ਅਮੀਰ ਹੋ ਕੇ ਹੀ ਦਿਖਾਉਣਾ ਬਸ।
ਆਂਟੀ ਜੀ, ਤੁਸੀਂ ਐਂ ਤਾਂ ਵੇਖੋ ਵੀ ਤੁਹਾਨੂੰ ਤਾਂ ਮੈਂ ਪ੍ਰੋਡਕਟਸ ਦਿੱਤੇ ਆ ਵੇਚਣ ਵਾਸਤੇ, ਉਹਨਾਂ ਨੂੰ ਤਾਂ ਮੈਂ ਕੁਝ ਵੀ ਨਹੀਂ ਦਿੱਤਾ।
ਹਾਂ ਹਾਂ
ਉਹਨਾਂ ਨੂੰ ਤਾਂ ਆਹ ਕੰਮ ਦਿੱਤਾ ਮੈਂ, ਮੈਂਬਰ ਜੋੜਨਾ, ਇਹ ਕਰਨਾ। ਹਾਂ, ਅਗਰ ਤੁਸੀਂ ਇਹਨਾਂ ਵਾਂਗੂ ਪੰਦਰਾਂ ਹਜ਼ਾਰ ਰੁਪਏ ਫੀਸ ਜਮ੍ਹਾਂ ਕਰਾਓਗੇ, ਫਿਰ ਅਸੀਂ ਤੁਹਾਨੂੰ ਪ੍ਰੋਡਕਟ ਦੇ ਦਾਂਗੇ, ਤੁਸੀਂ ਉਹ ਵੇਚਣੇ ਆ। ਪਰ ਉਹ ਸ਼ਾਇਦ ਲੇਡੀਜ਼ ਨੂੰ ਹੀ ਸ਼ੋਭਾ ਦਿੰਦਾ ਕੰਮ। ਤੁਸੀਂ ਮੈਂਬਰ ਬਣਾਉਣਾ ਸ਼ੁ- ਸ਼ੁਰੂ ਕਰ ਦਿਓ ਬਸ।
ਮੈਂਬਰ ਮੁੰਬਰ ਤਾਂ ਮੈਂ ਵਾਧੂ ਬਣਾ ਦੂੰਗਾ ਜੀ, ਕਾਲਜ 'ਚ ਵਾਧੂ ਪੜ੍ਹਦੇ ਮੇਰੇ ਨਾਲ, ਹਰੇਕ ਨੂੰ ਦੱਸ ਦਿਆ ਕਰੂੰ ਮੈਂ।
ਹਾਂ, ਇਹਦੀ ਤਾਂ ਪਾਰਟੀ ਬਾਹਲੀ ਵੱਡੀ ਆ, ਇਹਦੇ ਨਾਲ ਤਾਂ ਦੇਸਾਂ ਦੇ ਜਵਾਕ ਆਉਂਦੇ ਜਿੱਦੇ ਦਾ ਜਨਮ ਦਿਨ ਹੁੰਦਾ।
ਓਕੇ, ਆ ਹੁਣ ਇਹ ਮੈਂਬਰ ਫਿਰ ਮੈਂ ਤੁਹਾਡੇ 'ਚ ਲਿਖਾਂ, ਤੁਸੀਂ ਕੀਤਾ ਇਹ?
ਅਹ, ਅਹ, ਕਿਵੇਂ ਹੁੰਦਾ ਮੈਨੂੰ ਤਾਂ ਉਹਦਾ ਪਤਾ ਨਹੀਂ ਪੁੱਤ, ਤੂੰ ਆਪ ਹੀ ਕਰ ਲੈ।
ਮਤਲਬ ਕਿ ਇਹ ਮੈਂਬਰ ਤੁਸੀਂ ਬਣਾਇਆ ਨਾ?
ਹਾਂ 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 ਹਾਂ
ਓਕੇ, ਮੈਂ ਤੁਹਾਡੀ ਲਿਸਟ 'ਚ ਐਡ ਕਰ ਦਿੰਨੀ ਆ ਜੀ।
ਹਾਂ, ਇਹ ਤਾਂ ਫਿਰ ਸਾਡਾ ਹੀ ਮੁੰਡਾ।
ਅਮਨਦੀਪ ਸਿੰਘ ਦੱਸਿਆ ਸੀ ਨਾਮ ਤੁਸੀਂ?
ਹਾਂਜੀ, ਲਿਸਟ ਜੀ ਖਾਸੀ ਵੱਡੀ ਬਣਾਈ ਫਿਰਦੇ ਹੋ ਜੀ।
ਸਰ, ਸਾਡਾ ਰੋਜ਼ ਦਾ ਕੰਮ ਹੈ ਜੀ, ਸਵੇਰੇ ਉੱਠਦੇ ਆ, ਸ਼ਾਮ ਤੱਕ ਆਹੀ ਕੰਮ ਚੱਲਦਾ ਹੈ।
ਮੇਰਾ ਵੀ ਜਹਾਜ਼ ਦੀ ਟਾਕੀ ਨੂੰ ਹੱਥ ਪਵਾ ਦੋਗੇ ਫਿਰ ਜੀ?
ਲੈ ਦਸ ਗੱਲਾਂ ਕਹੀਆਂ ਨਹੀਂ ਕਰਦਾ ਪੁੱਤ, ਜਦੋਂ ਮੇਰਾ ਹੱਥ ਟਾਕੀ ਨੂੰ ਪੈਣ ਲੱਗ ਰਿਹਾ ਹੈ, ਫਿਰ ਤੂੰ ਕੀ ਪਿੱਛੇ ਰਹਿ ਜਾਏਗਾ?
ਰਾਜੇ, ਤੁਸੀਂ ਕਾਲਜ ਕਾਹਦੇ ਤੇ ਜਾਂਦੇ ਹੋ ਫਿਰ?
ਮੈਂ ਬੱਸ ਤੇ ਆ। ਨਹੀਂ।
ਉਹ ਵਿਚਾਰੇ ਨੇ ਪਲੱਸ ਟੂ ਕੀਤੀ ਹੈ ਤੇ ਬੱਸ ਤੇ ਧੱਕੇ ਖਾਂਦਾ ਫਿਰਦਾ ਵਿਚਾਰਾ।
ਹੋਰ ਉਹ ਬਾਸੀਆਂ 'ਚ ਲਟਕ ਕੇ ਜਾਣਾ ਪੈਂਦਾ ਜੀ।
ਅਮ ਹਮ, ਕਿੰਨਾ ਚੰਗਾ ਲੱਗੂਗਾ ਨਾ ਜੇ ਬਾਕੀ ਤੁਹਾਡੇ ਸਾਰੇ ਜਣੇ ਨਾਲ ਦੇ ਬੱਸ ਤੇ ਕਾਲਜ ਜਾਇਆ ਕਰਨਗੇ ਤੇ ਤੁਸੀਂ ਉਹਨਾਂ ਦੇ ਅੱਗੇ ਅੱਗੇ ਰੂਬੀਕੌਨ ਤੇ।
ਹਾਂ ਜੀ, ਰੂਬੀ ਕੌਣ ਤੇ?
ਹੂੰ
ਇਹ ਸੰਭਵ ਕਿਵੇਂ ਹੋਊਗਾ ਫਿਰ ਜੀ?
ਸੰਭਵ ਤਾਂ ਜੀ ਇੱਕ ਮਿੰਟ 'ਚ ਹੋ ਜਾਊਗਾ, ਤੁਸੀਂ ਮੈਨੂੰ ਫੀਸ ਜਮ੍ਹਾਂ ਕਰਵਾ ਦਿਓ।
ਕਿੰਨੀ ਕੁ ਲਿਆ ਮੈਂ ਜੀ?
ਅਮ ਦਸ ਹਜ਼ਾਰ ਰੁਪਏ ਲਿਆ ਦਿਓ।
ਘੱਟ ਵੱਧ ਨਹੀਂ ਹੁੰਦਾ ਜੀ?
ਹਮ, ਨਹੀਂ ਜੀ, ਫਿਰ ਪੇਮੈਂਟ ਵੀ ਤੁਹਾਨੂੰ ਘੱਟ ਹੀ ਆਊਗੀ ਨਾ।
ਨਾ, ਮੈਂ ਪੰਜ ਹਜ਼ਾਰ ਵੱਧ ਹੀ ਚੱਕ ਲਿਆਉਂਗਾ ਜੀ, ਮੈਨੂੰ ਪੇਮੈਂਟ ਹੀ ਵੱਧ ਆ ਜਾਈ।
ਓਕੇ।
ਠੀਕ ਹੈ ਜੀ, ਲੈ ਮੈਂ ਹੁਣੇ ਆ ਗਿਆ ਦੋ ਮਿੰਟ ਚ ਬਸ ਜੀ।
ਐਂ ਕਰੀ ਛੇਤੀ ਮੁੜੇ, ਨਾਲੇ ਕਿਸੇ ਕੋਲ ਗੱਲ ਨਾ ਕਰੀ, ਰਾਹ 'ਚ ਕਿਤੇ ਕੋਈ ਮਿਲ ਜੇ।
ਪਹਿਲਾਂ ਕਿੰਨੀ ਕਰਤੀ ਚਾਚੀ ਮੈਂ।
ਚੰਗਾ ਚੰਗਾ, ਐ ਤਾਂ ਤੂੰ ਸਿਆਣਾ ਹੈਗਾ, ਐ ਤਾਂ ਇਹ ਬਾਲਾ ਸਿਆਣਾ ਹੈ ਪੁੱਤ। ਜੇ ਮੈਂ ਇਹਨੂੰ ਕਹਿ ਦੇਣਾ ਵੀ ਗੱਲ ਨਾ ਕਰੀ, ਜਮੀ ਨਹੀਂ ਕਿਸੇ ਕੋਲੇ ਕਰਦਾ।
ਮੁੰਡਾ ਮਿਹਨਤੀ ਹੈ।
ਹਾਂ ਹਾਂ, ਇਹ ਤਾਂ ਹੈ, ਮੁੰਡਾ ਤਾਂ ਪੂਰਾ ਮਿਹਨਤੀ ਹੈ ਸਾਡਾ। ਫਿਰ ਮੈਂ ਤਾਂਿਓ
ਤੁਸੀਂ ਨਾ ਚਾਚੀ ਜੀ ਕੋਈ ਹੋਰ ਵੀ ਮੈਂਬਰ ਬਣਾ ਲਓ ਜਲਦੀ।
ਅਹ, ਠੀਕ ਹੈ, ਫਿਰ ਮੈਂ ਅੱਜ ਨਾ ਅੱਜ ਹੀ ਬੈਠੀ ਸੀ।
ਮੇਰੀ ਗੱਲ ਸੁਣੋ, ਜਦੋਂ ਕੋਈ ਮੈਂਬਰ ਬਣ ਜਾਂਦਾ ਨਾ, ਨਾਲ ਦੀ ਨਾਲ ਫੀਸ ਜਮ੍ਹਾਂ ਕਰਵਾ ਕੇ ਉਹਦਾ ਨਾਮ ਲਿਖ ਲਿਆ ਕਰੋ।
ਹਾਂ, ਮੈਂ ਪੈਸੇ ਫੜ ਕੇ ਰੱਖ ਲਿਆ ਕਰੂੰਗੀ, ਜਦੋਂ ਤੁਸੀਂ ਆ ਜਾ ਕਰੋਗੇ ਮੈਂ ਉਦੋਂ ਲਿਖਾ ਦਿਆ ਕਰੂੰ।
ਹੂੰ ਬਸ। ਠੀਕ।
ਅੱਜ ਹੀ ਬੈਠੀ ਸੀ ਮੈਂ ਤਾਂ ਬਾਹਰ ਮੂਹਰੇ। ਪਹਿਲਾਂ ਤਾਂ ਮੈਂ ਊਂ ਕਈ ਘਰਾਂ ਦੇ ਗਈ ਉਹ ਸਮਾਨ ਜਿਹਾ ਲੈ ਕੇ, ਕਿਸੇ ਨੇ ਨਾ ਲਿਆ।
ਹੂੰ
ਅੱਜ ਮੈਂ ਅੱਕ ਕੇ ਘਰੇ ਧਰ ਕੇ ਸਮਾਨ,
ਉਹਨਾਂ ਦੀ ਜਿਹੜੀ ਪੇਂਡੂ ਔਰਤਾਂ ਹੁੰਦੀਆਂ ਨੇ, ਇਹਨਾਂ ਨੂੰ ਮਹਿੰਗੇ ਪ੍ਰੋਡਕਟਸ ਦਾ ਪਤਾ ਹੀ ਨਹੀਂ ਹੁੰਦਾ।
ਹਾਂ ਮੈਂ ਅੱਜ ਫਿਰ ਬਹਿ ਗਈ, ਮੈਂ ਦੇਖਦੀ ਹਾਂ ਕੀ ਬਣਦਾ। ਇੰਨੇ ਨੂੰ ਇਹ ਨਿਕਲਿਆ ਸਾਹਮਣੇ ਘਰ ਵਾਲਿਆਂ ਤੋਂ ਆ ਪ੍ਰੀਤ ਕਿਉਂ, ਤੇ ਮੈਂ ਬੁਲਾ ਲਿਆ। ਜਦੋਂ ਮੈਂ ਸਾਰੀ ਗੱਲ ਦੱਸੀ, ਇਹ ਤਾਂ ਕਹਿੰਦਾ ਚਾਚੀ ਮੈਨੂੰ ਗੱਲ ਕਰਾਈ ਜਦੋਂ ਆਈ, ਆਪਾਂ ਕਰਾਂਗੇ ਇਹ ਕੰਮ। ਮੈਂ ਆਖਿਆ ਤੇਰੀ ਵੀ ਗਰੀਬੀ ਚੱਕੀ ਜਾਊ, ਸਾਡੀ ਵੀ ਚੱਕੀ ਗਈ ਹੈ ਨਾ।
ਓਕੇ,
ਤੇ ਕਹਿੰਦਾ ਆ ਗਏ ਪੈਸੇ? ਮੈਂ ਕਿਹਾ ਦੋ ਦਿਨਾਂ 'ਚ ਚਾਰ ਦਿਨਾਂ 'ਚ ਆ ਜਾਣਗੇ। ਕਿੱਦੇ ਕ ਆ ਜਾਣਗੇ ਪੁੱਤ?
ਅਮ ਛੇਤੀ ਆ ਜਾਣਗੇ। ਪਾਣੀ ਲਿਆ ਦੋਗੇ ਮੈਨੂੰ?
ਲੈ ਪੁੱਤ, ਪਾਣੀ ਦੀ ਕੀ ਗੱਲ ਕਰਤੀ, ਮੈਂ ਤੇਰੇ ਵਾਸਤੇ ਦੁੱਧ 'ਚ ਪੱਤੀ ਪਾ ਕੇ ਲਿਆਉਣੀ ਆ ਨਾਲੇ, ਤੇ ਨਾਲੇ ਖੀਰ ਖਾ ਲੇਂਗੀ ਪੁੱਤ? ਖੀਰ ਬਣੀ ਪਈ ਆ।
ਨਹੀਂ ਜੀ, ਮੈਂ ਮਿੱਠਾ ਖਾਂਦੀ ਨਹੀਂ, ਪਾਣੀ ਲਿਆ ਦਿਓ।
ਅੱਛਾ ਪੁੱਤ, ਮੈਂ ਲਿਆਉਣੀ ਆ।
ਸਾਰਾ ਪਿੰਡ ਹੀ ਮੂਰਖਾਂ ਦਾ ਇਕੱਠਾ ਹੋ ਰਿਹਾ, ਜਿੱਧਰ ਮਰਜ਼ੀ ਲਾ ਲਓ ਉੱਧਰ ਹੀ ਲੱਗ ਜਾਂਦੇ ਨੇ। ਕਹਿੰਦਾ ਮੈਂ ਬਾਰਾਂ ਪੜ੍ਹਿਆ ਹੋਇਆ, ਲੱਗਦਾ ਤਾਂ ਹੈ ਨਹੀਂ ਕਿਸੇ ਪਾਸਿਓਂ।
ਦੋ ਚਾਰ ਛੇ ਦਸ।
ਆ ਕਿੱਧਰੋਂ ਆਉਂਦਾ? ਉਹ ਕੀ ਹਾਲ ਆ ਨੰਨੂ?
ਹੋ ਤੂੰ ਉਹੀ ਹੈ ਨਾ ਜਿਹਨੇ ਮੈਨੂੰ ਗੱਡੀ ਵਾਸਤੇ ਜਵਾਬ ਦਿੱਤਾ ਸੀ? ਸਾਲੇ ਨੰਗਾ।
ਉਹ ਕੀ ਹੋ ਗਿਆ?
ਕੀ ਕੂ ਨਹੀਂ, ਤੂੰ ਦੇਖੀ ਤੁਹਾਡੇ ਬਾਹਰ ਅੱਗੋਂ ਰੂਬੀ ਕੌਣ ਪਾਂ ਪਾਂ ਕਰਕੇ ਲੰਘਿਆ ਕਰੂੰਗਾ।
ਤੈਨੂੰ ਰੂਬੀ ਕੌਣ ਦਾ ਨਾਂ ਵੀ ਪਤਾ ਹੈਗਾ, ਕੀ ਹੁੰਦੀ ਰੂਬੀ ਕੌਣ ਆ?
ਜੇ ਪਤਾ ਤਾਂ ਹੀ ਕਹਿਣਾ।
ਉਹ ਕਰੋੜਾਂ ਚ ਆਉਂਦੀ ਆ, ਤੁਹਾਨੂੰ ਤਾਂ ਕੋਈ ਮੋਟਰਸਾਈਕਲ ਨਹੀਂ ਦਿੰਦਾ ਹੈਗਾ, ਰੂਬੀ ਕੌਣ ਲੈ ਕੇ ਆਏਗਾ ਤੂੰ?
ਉਹ ਤੂੰ ਕਰੋੜਾ ਕਰੋੜਾ ਛੱਡ ਯਾਰ, ਅੰਬਾਨੀਆਂ ਜਹਾਜ਼ ਲੈਂਦਾ ਨਾ ਆਪਦਾ, ਨੰਨੂ ਵੀ ਉਵੇਂ ਹੀ ਲਿਆਊ ਜਹਾਜ਼ ਹੁਣ ਆਪਦੇ ਖਾਤਰ ਆ।
ਹਾਂ,
ਤੁਸੀਂ ਅੰਦਰ ਅੰਦਰੋਂ ਮੱਚਦੇ ਹੋ, ਮੈਨੂੰ ਪਤਾ। ਵਗ ਜਾ ਵਗ ਜਾ ਜਾ ਵਗ ਜਾ।
ਇਹਨੂੰ ਕਿਹੜਾ ਚੌਕ ਲਾ ਗਿਆ। ਚਲ।
ਐਂ ਕਰ ਪੁੱਤ, ਕੁਰਸੀ ਤੇ ਬੈਠੀ ਬੈਠੀ ਥੱਕ ਗਈ ਹੋਵੇਂਗੀ, ਬਿੰਦ ਝੱਟ ਪੈ ਜਾਂਦੀ।
ਅਹ, ਲੱਗਦਾ ਪਿੰਡੇ ਛੱਡਣਾ ਪਊ ਹੁਣ ਤਾਂ।
ਨਹੀਂ ਜੀ ਬਸ।
ਲੈ ਆ ਗਿਆ ਤਾਂ।
ਆਹ ਲਓ ਮੈਡਮ ਜੀ, ਅੱਧੇ ਤਾਂ ਚਾਚੀ ਦੇ ਪੈਸੇ ਨੇ, ਅੱਧੇ ਮੇਰੇ।
ਠੀਕ ਹੈ ਜੀ।
ਗਿਣ ਲਓ ਇੱਕ ਵਾਰੀ।
ਨਹੀਂ ਨਹੀਂ, ਇੰਨਾ ਕੁ ਟਰਸਟ ਤਾਂ ਹੈਗਾ ਜੀ ਤੁਹਾਡੇ ਉੱਪਰ, ਗਿਣਨ ਨੂੰ ਦੱਸ ਕੀ ਹੈ।
ਹਾਂ, ਇਹ ਉਹ ਨੇ ਪੁੱਤ ਅਹ ਜਿਹੜੇ ਤੂੰ ਮੈਨੂੰ ਕਹਿੰਦੀ ਸੀ ਕਾਗਜ਼ਾਂ ਕੂਗਜ਼ਾਂ ਤੇ ਲੱਗਣਗੇ।
ਠੀਕ ਹੈ ਜੀ।
ਕੋਈ ਨਾ ਜੀ, ਕੋਈ ਨਾ।
ਹਾਂ।
ਅ ਤੁਹਾਡਾ ਪਾਸਪੋਰਟ ਬਣ ਜੂਗਾ ਜੀ ਚਾਰ ਪੰਜ ਦਿਨਾਂ 'ਚ।
ਅੱਛਾ ਅੱਛਾ
ਫਿਰ ਨੈਕਸਟ ਵੀਕ ਤੁਹਾਡੀ ਮੀਟਿੰਗ ਵੀ ਹੋਊਗੀ ਤੁਹਾਡੇ ਨਾਲ ਬੰਬੇ।
ਅੱਛਾ।
ਜੇ ਤੁਸੀਂ ਮੀਟਿੰਗ ਕਰਨਾ ਚਾਹੁੰਦੇ ਹੋ ਜੀ, ਪਾਸਪੋਰਟ ਹੈਗਾ ਤੁਹਾਡੇ ਕੋਲੇ?
ਨਾ ਜੀ।
ਓਕੇ, ਪਰ ਤੁਹਾਡੀ ਉਮਰ ਹਾਲੇ ਥੋੜੀ ਘੱਟ ਹੈ ਨਾ, ਅਠਾਰਾਂ ਸਾਲ ਕੰਪਲੀਟ ਹੋ ਗਏ?
ਨਾ ਹੋ। ਹਾਂ ਜੀ ਹਾਂ।
ਓਕੇ, ਤੁਸੀਂ ਪਹਿਲਾਂ ਕੰਮ ਕਰ ਲਓ, ਉਸ ਤੋਂ ਬਾਅਦ ਆਂਟੀ ਜੀ ਤੋਂ ਬਾਅਦ ਨੈਕਸਟ ਮੀਟਿੰਗ ਤੁਹਾਡੀ ਕਰਵਾ ਦਾਂਗੀ।
ਜੇ ਹੁਣੇ ਕਰਵਾ ਦੋ ਜੀ।
ਆਮ ਫਿਰ ਤੁਹਾਡੇ ਕੋਲ ਪਾਸਪੋਰਟ ਨਹੀਂ ਨਾ ਜੀ ਹੈਗਾ।
ਅੱਜ ਜਿਵੇਂ ਚਾਚੀ ਦਾ ਬਣਵਾਇਆ, ਮੇਰਾ ਵੀ ਉਵੇਂ ਬਣਵਾ ਦੋ ਜੀ।
ਉਹ ਰਾਜੇ, ਉਹਦੇ ਵਾਸਤੇ ਨਾ ਦਸ ਹਜ਼ਾਰ ਰੁਪਈਆ ਹੋਰ ਲੱਗੂਗਾ ਐਕਸਟਰਾ।
ਮੈਂ ਗਿਆਰਾਂ ਹਜ਼ਾਰ ਰੁਪਇਆ ਦੇ ਦੂੰਗਾ ਜੀ।
ਆ ਫਿਰ ਦੇਖ ਲਓ, ਜੇ ਤੁਸੀਂ ਹੁਣੀ ਸਾਨੂੰ ਇਸ ਟਾਈਮ ਹੀ ਜਮ੍ਹਾਂ ਕਰਵਾ ਦੋਗੇ ਪੈਸੇ ਤਾਂ ਹੋ ਜਾਊਗਾ ਪਾਸਪੋਰਟ ਤੁਹਾਡਾ, ਨਹੀਂ ਤਾਂ ਫਿਰ ਹੋ ਸਕਦਾ ਰੀਪਲੇਸਮੈਂਟ ਹੋ ਜੇ, ਤੁਹਾਡੀ ਜਗ੍ਹਾ ਤੇ ਕੋਈ ਹੋਰ ਮੁੰਡਾ ਹੋ ਜੇ, ਹਨਾ।
ਐਂ ਕਿਵੇਂ ਆਜੂ ਮੇਰੀ ਜਗ੍ਹਾ ਤੇ ਕੋਈ ਹੋਰ ਮੁੰਡਾ ਜੀ? ਮੈਂ ਤਾਂ ਪਹਿਲੇ ਦਿਨੋਂ ਸੁਪਨਾ ਜਹਾਜ਼ 'ਚ ਝੂਟੇ ਲੈਣ ਦਾ ਜੀ। ਮੈਂ ਹੁਣੇ ਜਾਂਦਾ ਜੀ, ਹੁਣੇ ਲਿਆਉਣਾ ਜੀ।
ਲਿਆ ਦਿਓ ਜੀ।
ਹਾਂ ਜੀ, ਹੁਣੇ ਜਾਂਦਾ ਮੈਂ ਜੀ।
ਲੈ ਦੇਖ ਲੈ, ਕਰਮਾਂ ਨਾਲ ਹੀ ਤੂੰ ਸਾਨੂੰ ਮਿਲ ਗਈ ਹੈ ਨਾ, ਕਿੰਨੇ ਸਾਡੇ ਛੇ ਛੇਤੀ ਕੰਮ ਹੋਈ ਜਾਂਦੇ ਨੇ। ਇਹਦਾ ਵੀ ਵਿਚਾਰੇ ਦਾ ਸੁਪਨਾ ਪੂਰਾ ਹੋ ਜਾਊਗਾ।
ਹਾਂਜੀ।
ਉਹ ਕਿਵੇਂ ਐ?
ਕਿਵੇਂ ਜੱਸੇ?
ਓਏ ਕਦੇ ਇਸ਼ੂ ਕਦੇ ਜੱਸਾ, ਓਏ ਤੈਨੂੰ ਨਹੀਂ ਪਤਾ ਲੱਗਦਾ। ਹੋਰ
ਜਦੋਂ ਨਾਮ ਹੈ ਪੈਂਤੀ ਸੌ ਰੱਖ ਰੱਖਿਆ, ਉਹਨੂੰ ਕੀ ਕਰੀਏ ਫਿਰ?
ਓਏ ਮੈਂ ਕਾਹਨੂੰ ਰੱਖਿਆ ਹੈ?
ਹੋਰ ਕੀ ਨਹੀਂ ਰੱਖਤਾ?
ਅੱਧਾ ਪਿੰਡ ਵਾਲੇ ਯਾਰਾਂ ਦੋਸਤਾਂ ਨੇ ਰੱਖਤਾ, ਇੱਕ ਘਰ ਦੇ ਰੱਖਤਾ। ਹੋਰ ਸੁਣਾ,
ਹੋਰ ਤਾਂ ਠੀਕ ਹੈ।
ਕਿੱਧਰ ਮਾਰਿਆ ਗੇੜਾ?
ਮੈਂ ਤਾਂ ਇਹ ਬੋਦਰ ਅੱਜ ਵਿਹਲਾ
ਹਾਂ ਵਿਹਲਾ ਹੀ ਆ। ਕਿਉਂ ਓਏ,
ਆ, ਸੰਗਰੂਰ ਜਾ ਕੇ ਆਉਣਾ ਦੀ ਯਾਰ।
ਕਿਵੇਂ ਖੈਰ ਐ?
ਉਹ ਰੂਬੀ ਕੌਣ ਜੀ ਦੇਖ ਕੇ ਆਉਣੀ ਦੀ ਵੀ ਕੀ ਰੇਟ ਚੱਲ ਰਿਹਾ ਹੈ।
ਇਹ ਪਤੰਦਰ ਬਾਦ ਹਾਜ਼ਮੀ ਕਰਾਊਗਾ ਨਾ।
ਕੀ ਆ ਕੀ ਕਹਿੰਦਾ ਰੀ ਤੂੰ?
ਮੇਰੀ ਗੱਲ ਸੁਣ। ਓਏ ਇਹ ਤਾਂ ਕੁਛ ਨਹੀਂ, ਮੈਂ ਤੈਨੂੰ ਐਂ ਕਹਿਣਾ, ਰੂਬੀ ਕੌਣ ਲਿਆਉਣੀ?
ਹਾਂ,
ਅੱਛਾ
ਹੋਰ ਲਿਆਵਾਂਗੇ ਨਾ ਵੀ,
ਹਰਦਾ ਨਹੀਂ ਪੈਸੇ। ਓਏ
ਜੇ ਪੈਸੇ ਹੈਗੇ ਨੇ ਤਾਂ ਹੀ ਪੁੱਛਦਾ ਵੀ ਚੱਲ ਕੇ ਆਈਏ।
ਇਹੋ ਜਿਹਾ ਕਿਹੜਾ ਕੰਮ ਕਰਦਾ ਤੂੰ ਪਤੰਦਰਾ?
ਜੇ ਐ ਕੰਮ ਦੱਸਾਂ ਤਾਂ ਅੱਗੇ ਫਿਰ ਪੜ ਗਏ ਬੁਰੇ।
ਓਏ ਉਹੀ ਤਾਂ ਨਹੀਂ ਬਲੈਕ ਬਲੂ ਕਰਦਾ? ਸਰਕਾਰ ਬਹੁਤ ਸਖਤ ਹੈ ਅੱਜ ਕੱਲ।
ਦੇਖਿਆ ਕਦੇ ਬਲੈਕ ਕਰਦਾ? ਸੁਣਿਆ ਕਦੇ ਕਿਸੇ ਤੋਂ ਵੀ ਨੰਨੂ ਬਲੈਕ ਕਰਦਾ?
ਸੁਣਿਆ ਤਾਂ ਨਹੀਂ,
ਹੂੰ
ਪਰ ਯਾਰ ਇੰਨੇ ਪੈਸੇ ਰੂਬੀ ਕੌਣ ਜਿੰਨੇ, ਫਿਰ ਵੀ ਮਤਲਬ ਉਹ ਯਾਰ ਫਿਰ ਵੀ ਦੱਸ ਤਾਂ ਦੇ ਵੀ ਕੋਈ ਕੰਮ ਤਾਂ ਹੋਊਗਾ ਜਿਹ 'ਚ ਇੰਨੇ ਪੈਸੇ ਬਣਦੇ ਨੇ।
ਪਹਿਲੀ ਗੱਲ ਤਾਂ ਜੇ ਮੈਂ ਤੈਨੂੰ ਦੱਸਤਾ ਤੂੰ ਮੇਰੇ ਤੇ ਯਕੀਨ ਨਹੀਂ ਕਰਨਾ, ਦੂਜੀ ਗੱਲ ਤੇਰੇ ਸਮਝੋ ਤਾਂ ਬਾਹਰ ਆ ਉਹ।
ਹੂੰ ਮੇਰੇ ਸਮਝ ਤੋਂ ਬਾਹਰ ਹੈ।
ਹੋਰ ਆ ਬਾਹਲੀ ਡੂੰਘੀਆਂ ਗੱਲਾਂ ਨੇ ਪਤੰਦਰਾ।
ਚੱਲ ਆ ਜਾ, ਆਪਾਂ ਅੰਦਰ ਬਹਿਨੇ। ਆ ਜਾ ਆ ਜਾ ਆ ਜਾ, ਕੁਛ ਨਹੀਂ ਹੁੰਦਾ।
ਚੱਲ ਅੰਦਰ ਬਾਗ ਚੱਲਦੇ ਆ।
ਨਾਲੇ ਟਕਿਆਈ ਨਾਲ ਬਹਿ ਕੇ ਸਮਝਾ ਦੀ ਮੈਨੂੰ ਕੀ ਕੰਮ ਹੈ।
ਕੋਈ ਨਾ ਕੋਈ ਨਾ।
ਆ ਜਾ।
ਅੱਜ ਭਾਬੀ ਨੀ ਦਿਖਦੀ, ਕਿੱਧਰ ਜਾ ਰਹੀ ਐ?
ਓ ਯਾਰ ਉਰੀ ਗਈ ਹੋਣੀ ਕਿਸੇ ਗੁਆਂਢੀ ਗੁੰਢੀਆਂ ਦੇ। ਤੂੰ ਕਿਤੇ ਭਾਬੀ ਮਾਰਾ ਤਾਂ ਨਹੀਂ ਆਇਆ, ਰੰਗ ਰੁੰਗ ਲਾਉਣ ਆਇਆ ਹੋਵੇਂ ਸਰਵਾਲੇ?
ਹੋਲੀ ਆ ਗਈ ਪਹਿਲਾਂ।
ਓਏ ਹੋਲੀ ਆ ਗਈ, ਦੋ ਦਿਨ ਤਾਂ ਰਹਿ ਗਏ, ਤੇਰੇ ਵਰਗੇ ਦਾ ਕੀ ਪਤਾ ਹੁੰਦਾ ਹੈ।
ਤੇਰੇ ਵਰਗਾ ਮੈਂ।
ਲੈ ਓਏ ਮੈਂ ਤੈਨੂੰ ਕਹਿਣਾ ਵੀ ਤੇਰੇ ਵਰਗਾ।
ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ ਸਤਿ ਸ੍ਰੀ ਅਕਾਲ ਜੀ, ਪੈਰੀ ਪੈਣਾ ਹੀ।
ਸਤਿ ਸ਼੍ਰੀ ਅਕਾਲ ਜੀ।
ਓ ਨਹੀਂ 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 ਰਾਜੇ, thank you. ਆਮ ਪ੍ਰੀਤੋ ਜੀ ਘਰੇ ਨੇ ਜੀ?
ਉਤਰੋ ਜਦੋਂ ਆ ਬਹਿ ਜੀ ਮੈਡਮ ਜੀ।
Thank you. ਆ ਮੈਂ ਕਿਹਾ ਪ੍ਰੀਤੋ ਜੀ ਤੁਹਾਡੀ ਵਾਈਫ ਨੇ ਜੀ?
ਹਾਂਜੀ ਘਰ ਵਾਲੀ ਤਾਂ ਮੇਰੀ ਹੈ, ਪਰ ਉਹ ਤਾਂ ਕਿਸੇ ਗੁਆਂਢੀਆਂ ਗੁੰਢੀਆਂ ਦੇ ਗਈ ਹੈ, ਮੈਂ ਪਛਾਣਿਆ ਨਹੀਂ ਜੀ ਤੁਹਾਨੂੰ।
ਇਹ ਸਾਡੇ ਮੈਡਮ ਜੀ ਨੇ।
ਓ ਸੌਰੀ, ਮੇਰੇ ਪੈਸੇ ਡਿੱਗੇ ਸੀ।
ਅੱਛਾ
ਆ ਹਾਂਜੀ,
ਆ ਦੇਖੋ ਇੰਨੇ।
ਅੱਛਾ, ਮਤਲਬ ਅੱਛਾ ਤੁਸੀਂ ਮੈਡਮ ਨੇ ਤੇਰੇ?
ਹਾਂ ਜੀ ਹਾਂ,
ਅੱਛਾ ਪੜ੍ਹਾਉਂਦੇ ਹੋਣੇ, ਅੱਛਾ ਇਹਨੂੰ ਪੜ੍ਹਾਉਂਦੇ ਹੋਣੇ ਜੀ ਕਾਲਜ 'ਚ। ਅੱਛਾ
ਅਹ, ਮੈਂ ਤਾਂ ਸਾਰਿਆਂ ਨੂੰ ਪੜਾਉਣੀ ਆ, ਤੁਸੀਂ ਇਹੀ ਲਾ ਲਓ। ਆ, ਨਾਮ ਕੀ ਹੈ ਜੀ ਤੁਹਾਡਾ?
ਅੱਛਾ ਜੀ,
ਜੱਸਾ ਸਿੰਘ ਦੱਸਿਆ ਸੀ ਉਸ ਦਿਨ ਉਹਨਾਂ ਨੇ।
ਹਾਂਜੀ ਉਹ ਤਾਂ ਜ- ਜੱਸਾ ਜੀ
ਈਸ਼ੂ ਵੀ ਕਹਿੰਦੇ ਨੇ ਉਹ ਤਾਂ ਹੀ।
ਪੂਰਾ ਨਾਮ ਕੀ ਹੈ ਜੀ? ਜੱਸਾ ਹੀ ਹੈ ਨਾ? ਜੱਸਾ ਸਿੰਘ ਦੱਸਿਆ ਸੀ ਪ੍ਰੀਤ,
ਪੂਰਾ ਨਾਂ ਤਾਂ ਨਹੀਂ, ਜੱਸਾ ਤਾਂ ਮੈਨੂੰ ਘਰੇ ਕਹਿੰਦੇ ਨੇ, ਪੂਰਾ ਨਾਂ ਤਾਂ ਮੇਰਾ ਈਸ਼ਵਰ ਸਿੰਘ ਹੈ ਜੀ।
ਉਹਨਾਂ ਨੇ ਤਾਂ ਜੱਸਾ ਸਿੰਘ ਹੀ ਲਿਖਾਇਆ ਜੀ ਵੈਸੇ। ਚਲੋ ਕੋਈ ਗੱਲ ਨਹੀਂ।
ਤੀਜਾ ਨਾਮ ਆ ਹੋ ਗਿਆ ਤੇਰਾ ਤਾਂ ਓਏ।
ਖੜ ਜਾ, ਤੈਨੂੰ ਦੱਸਦਾ ਕਿੰਨੇ ਨਾਲ ਨੇ।
ਠੀਕ ਹੈ ਜੀ।
ਮੈਮ, ਤੁਸੀਂ ਉਹ ਸਰਵੇ ਸੁਰਵੇ ਕਰਦੇ ਹੋ ਜੀ ਪਿੰਡਾਂ 'ਚ ਕਿਵੇਂ?
ਸਰ, ਮੈਂ ਸਮਝਾਉਣੀ ਆ।
ਹਾਂਜੀ।
ਓਹੋ, ਕਮਾਲ ਹੈ ਸਰ, ਤੁਹਾਡੀ ਵਾਈਫ ਨੇ ਤੁਹਾਨੂੰ ਕੁਝ ਦੱਸਿਆ ਹੀ ਨਹੀਂ ਹੈਗਾ ਮੇਰੇ ਬਾਰੇ ਹਲੇ ਤੱਕ। ਐਕਚੁਅਲੀ ਮੇਰਾ ਨਾਮ ਲਵਪ੍ਰੀਤ ਹੈ ਤੇ ਮੈਂ ਚੰਡੀਗੜ੍ਹ ਤੋਂ ਆਉਂਦੀ ਹਾਂ। ਸਾਡੀ ਕੰਪਨੀ ਹੈ ਜੀ ਸੈਲਫ ਮੇਡ।
ਅੱਛਾ ਜੀ। ਅੱਛਾ ਜੀ।
ਹਾਂਜੀ, ਉਹਦੇ 'ਚ ਇਹ ਹੁੰਦਾ, ਮੈਂ ਪੁੱਛ ਸਕਦੀ ਹਾਂ ਤੁਸੀਂ ਸਟੱਡੀ ਕਿੰਨੀ ਕੀਤੀ ਹੈ ਜੀ?
ਸਟੱਡੀ ਮੈਂ ਬੀਏ ਕਰੀ ਹੈ ਮਿਊਜ਼ਿਕ ਨਾਲ ਜੀ।
ਓ ਓਕੇ ਓਕੇ। ਹਮ ਬਟ ਮਿਊਜ਼ਿਕ ਦਾ ਕੋਈ ਬੇਸਿਕ ਨਹੀਂ ਨਾ ਬਣਦਾ। ਹੁਣ ਤੁਹਾਨੂੰ ਪਤਾ ਹੀ ਹੈ, ਆਪਾਂ ਗਾਣਾ ਕਰਦੇ ਆ, ਇੰਨਾ ਜ਼ਿਆਦਾ ਬਜਟ ਲੱਗ ਜਾਂਦਾ ਹੈ, ਉਹ ਵੀ ਕੀ ਪਤਾ ਹੈ ਗਾਣਾ ਫਲॉਪ ਹੋਣਾ ਕਿ ਹਿੱਟ ਹੋਣਾ।
ਕੋਈ ਨਾ ਜੀ, ਆਪਾਂ ਕਿਹੜਾ ਸਿੰਗਰ ਬਣਨਾ ਹੈ। ਬਾਕੀ ਹੁਣ ਤਾਂ ਖੇਤੀ ਖੂਤੀ ਕਰਦੇ ਆ, ਬਸ ਘਰ ਦੇ ਕੰਮ ਕਰਦੇ ਆ, ਇਸੇ 'ਚ ਹੀ ਖੁਸ਼ ਆ ਜੀ। ਇਹ ਤਾਂ ਜਦੋਂ ਕਾਲਜ ਕੂਲੇਜ ਪੜ੍ਹਦੇ ਹੁੰਦੇ ਸੀ ਉਦੋਂ ਕਰੀ ਸੀ।
ਓਕੇ, ਅਮ ਵੈਸੇ ਤੁਸੀਂ ਪ੍ਰੈਜ਼ੈਂਟ ਦੇ ਵਿੱਚ ਮਤਲਬ ਹੁਣ ਕੀ ਕਰਦੇ ਹੋ?
ਹਾਂਜੀ।
ਕਿੰਨੇ ਕੁ ਰੁਪਈਏ ਤੁਸੀਂ ਮਹੀਨੇ ਦੇ ਕਮਾ ਲੈਂਦੇ ਹੋ?
ਮਹੀਨੇ ਦੇ ਤਾਂ ਨਹੀਂ ਆਉਂਦੇ ਜੀ, ਅਮ, ਖੇਤੀ ਵਾਲਾ ਧੰਦਾ ਹੀ ਹੈ ਜੀ ਆਪਣਾ ਤਾਂ। ਛੇ ਮਹੀਨਿਆਂ ਬਾਅਦ ਤੁਸੀਂ ਐਂ ਲਾ ਲਓ ਵੀ ਜਿਵੇਂ ਆ ਹੁਣ ਕਣਕ ਦੀ ਵਾਢੀ ਹੋਊਗੀ, ਚਾਲੀ ਪੰਤਾਲੀ ਹਜ਼ਾਰ ਦੀ ਆਪਾਂ ਨੂੰ ਇੱਕ ਕਿੱਲੇ ਦੇ ਵਿੱਚੋਂ ਕਣਕ ਆ ਜਾਊਗੀ ਜੀ ਛੇ ਮਹੀਨੇ ਬਾਅਦ।
ਛੇ ਮਹੀਨੇ ਬਾਅਦ ਚਾਲੀ ਪੰਤਾਲੀ ਹਜ਼ਾਰ ਰੁਪਈਆ ਓਨਲੀ?
ਮੈਡਮ ਜੀ, ਇਹ ਕਿੱਥੇ ਨੇ ਰੂਬੀਕੌਨ ਦੇ ਘੁੰਮਣ ਵਾਲੇ? ਇਹ ਤਾਂ ਪਲਟੀਨੇ ਦੇ ਘੁੰਮਣ ਵਾਲੇ ਨੇ।
ਅਮਨ ਜੀ, ਕਦੇ ਵੀ ਕਿਸੇ ਨੂੰ ਜੋਕ ਨਹੀਂ ਕਰਨਾ, ਠੀਕ ਹੈ? ਜੇ ਤੁਸੀਂ ਵੀ ਮੇਰੀ ਗੱਲ ਮੰਨੋਗੇ ਤਾਂ ਇਹਨਾਂ ਵਾਂਗੂ ਤੁਸੀਂ ਵੀ ਰੂਬੀਕੌਨ ਦੀ ਝੂਟੀਆਂ ਲੈ ਸਕਦੇ ਹੋ।
ਠੀਕ ਠੀਕ ਹੈ ਜੀ। ਇਹ ਤਾਂ ਮੈਨੂੰ ਆਖਿਆ ਮੈਂ ਯਾਰ ਰੂਬੀਕੌਨ ਦਾ ਰੇਟ ਜਿਹਾ ਪਤਾ ਕਰਕੇ, ਇਹ ਮੇਰੀ ਗੱਲ ਤਾਂ ਮਖੌਲੇ ਸਮਝ ਗਿਆ।
ਕੋਈ ਗੱਲ ਨਹੀਂ, ਇਹਨਾਂ ਨੂੰ ਮੈਂ ਸਮਝਾਉਣੀ ਆ। ਐਕਚੁਅਲੀ ਸਰ ਦੇਖੋ, ਜਿਵੇਂ ਤੁਸੀਂ ਬੀਏ ਮਿਊਜ਼ਿਕ ਕੀਤੀ ਹੋਈ ਹੈ ਨਾ, ਮਿਊਜ਼ਿਕ ਨੂੰ ਇੱਕ ਸਾਈਡ ਤੇ ਕੱਢੋ, ਤੁਸੀਂ ਬੀਏ ਕੀਤੀ ਹੋਈ ਹੈ।
ਹਾਂਜੀ। ਹਾਂਜੀ।
ਓਕੇ, ਤੁਹਾਨੂੰ ਕੀ ਲੱਗਦਾ ਵੀ ਤੁਸੀਂ ਅਹ, ਜਿਨ੍ਹਾਂ ਨੇ ਬੀਏ ਕੀਤੀ ਹੋਈ ਹੈ ਉਹ ਕੋਈ ਕੰਮ ਕਰ ਨਹੀਂ ਸਕਦੇ? ਮਤਲਬ ਕਿ ਇੱਕ ਮਹੀਨੇ ਦਾ ਚਾਰ ਤੋਂ ਪੰਜ ਲੱਖ ਰੁਪਈਆ ਤੁਸੀਂ ਕਮਾ ਨਹੀਂ ਸਕਦੇ?
ਚਾਰ ਪੰਜ ਲੱਖ ਹੁਣ ਮੈਮ ਨੌਕਰੀਆਂ ਹੈ ਨਹੀਂ ਜੀ, ਜੇ ਵੱਡੀ ਤੋਂ ਵੱਡੀ ਨੌਕਰੀ ਵੀ ਲੈਂਦੇ ਆ ਤਾਂ ਵੀ ਸੱਠ ਸੱਤਰ ਹਜ਼ਾਰ ਰੁਪਏ ਤਨਖਾਹ ਹੈ।
Sir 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 ਪਲੀਜ਼ ਲਿਸਨ, ਨੌਕਰੀਆਂ ਆਪਣੀ ਕੀ ਰੀਸ ਕਰਨਗੀਆਂ? ਮੈਂ ਸਟੱਡੀ ਕਿੰਨੀ ਕੀਤੀ ਲੱਗਦੇ ਤੁਹਾਨੂੰ ਮੇਰੀ?
ਜਿਹੜੇ ਹਿਸਾਬ ਨਾਲ ਤੁਹਾਡੀ ਗੱਲਬਾਤ ਹੈ, ਬੋਲਬਾਣੀ ਹੈ, ਤੁਸੀਂ ਤਾਂ ਕਿਤੇ ਬੀਬੂ ਟੈਕ ਕਰੀ ਹੋਣੀ ਜੀ।
ਨਹੀਂ ਜੀ, ਮੈਂ ਸਿਰਫ ਪਲੱਸ ਟੂ ਹੀ ਕੀਤੀ ਹੈ।
ਅੱਛਾ ਜੀ।
ਹਾਂਜੀ, ਪਲੱਸ ਟੂ ਹੀ ਕੀਤੀ ਹੈ, ਬਟ ਮੇਰੀ ਇਨਕਮ ਦੇਖ ਕੇ ਸ਼ਾਇਦ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜੂਗੀ, ਇਹਨਾਂ ਨੂੰ ਤਾਂ ਪਤਾ ਹੀ ਹੈ।
ਪੈਰਾਂ ਥੱਲੋਂ ਜ਼ਮੀਨ। ਇੰਨੀ ਕਿੰਨੀ ਕੁ ਇਨਕਮ ਹੈ ਮੈਮ ਤੁਹਾਡੀ?
ਇਨਕਮ ਤਾਂ ਮੇਰੀ ਕੋਈ ਖਾਸ ਨਹੀਂ ਹੈਗੀ ਵੈਸੇ, ਪਰ ਮੰਥ ਪੰਜ ਤੋਂ ਛੇ ਲੱਖ ਰੁਪਈਆ।
ਪੰਜ ਤੋਂ ਛੇ ਲੱਖ ਰੁਪਏ ਜੀ ਇੱਕ ਮਹੀਨੇ ਦੀ ਇਨਕਮ?
ਹਾਂਜੀ। ਹਾਂਜੀ।
ਬੁਰਾ ਤਾਂ ਨਾ ਮੰਨਿਓ ਪਰ ਕਿਤੇ,
ਨਹੀਂ ਲੱਗਦਾ ਹਨਾ?
ਹਾਂ ਲੱਗਦਾ ਤਾਂ ਨਹੀਂ ਪਰ।
ਆਪ ਪਚਵੰਜਾ ਹਜ਼ਾਰ ਦਾ ਪਰਸ ਹੈ ਜੀ, ਪਚਵੰਜਾ ਹਜ਼ਾਰ ਦਾ ਫੈਂਡੀ। ਡੇਢ ਲੱਖ ਦਾ ਮੇਰਾ ਫੋਨ ਹੈ ਜੀ, ਪੰਦਰਾਂ ਪ੍ਰੋ। ਐਂਡ ਇਹ ਮੇਰੀ ਚੱਪਲ ਤੁਹਾਨੂੰ ਕਿੰਨੇ ਦੀ ਲੱਗਦੀ ਹੈ ਜੀ?
ਬਾਰਾਂ ਹਜ਼ਾਰ ਦੀ ਚੱਪਲ ਹੈ ਜੀ ਕਿੱਕੌਨ ਦੀ।
ਬਾਰਾਂ ਹਜ਼ਾਰ ਦੀ ਜੀ?
ਹਾਂਜੀ।
ਬੀਪੀ ਤਾਂ ਨਹੀਂ ਘਟਦਾ ਤੇਰਾ?
ਇੰਨੇ 'ਚ ਤਾਂ ਆਪਣੇ ਵਾਲੇ ਅੱਠ ਸੌ ਪਚਵੰਜਾ ਦਾ ਕੰਮ ਹੋ ਜਾਂਦਾ ਬਾਰਾਂ ਹਜ਼ਾਰ 'ਚ।
ਮਤਲਬ
ਦਿਖਦਾ ਤਾਂ ਨਹੀਂ, ਬੇੜੇ 'ਚ ਖੜਿਆ ਅੱਠ ਸੌ ਪਚਵੰਜਾ।
ਉਹ ਉਹ ਪਸ਼ੂਆਂ ਵਾਲੇ ਵਿਹੜੇ 'ਚ ਹੈ।
ਅੱਛਾ।
ਮਤਲਬ ਜੀ ਸਾਡੇ ਟਰੈਕਟਰ ਹੈ ਵੀ ਬਾਰਾਂ ਹਜ਼ਾਰ 'ਚ ਤਾਂ ਜੀ ਅਸੀਂ ਉਹਦਾ ਸਾਲ ਭਰ 'ਚ ਇੱਕ ਵਾਰੀ ਕੰਮ ਕਰਾਉਂਦੇ ਆ ਜੀ।
ਓ ਮਾਈ ਗॉड, ਜੇ ਤੁਸੀਂ ਜੀ ਵੈਗਨ ਲੈ ਲਈ ਤਾਂ ਫਿਰ ਓਹ, ਤੁਸੀਂ ਰੂਬੀਕੌਨ ਲਓਗੇ? ਤੁਸੀਂ ਜੀ ਵੈਗਨ ਲੈ ਲਓਗੇ, ਫਿਰ ਤੁਸੀਂ ਵੇਖਿਓ, ਤੁਸੀਂ ਤਾਂ ਥੋੜੇ ਦਿਨਾਂ ਬਾਅਦ ਹੀ ਸਰਵਿਸ ਕਰਵਾਇਆ ਕਰੋਗੇ।
ਹਾਂ ਜੀ।
ਤੁਹਾਨੂੰ ਐਵੇਂ ਲੱਗਿਆ ਕਰੂਗਾ ਕਿ ਮੈਂ ਪੈਸੇ ਕਿੱਥੇ ਲਾਵਾਂ। ਤੁਸੀਂ ਕਦੇ ਕੁਛ ਕਦੇ ਕੁਛ।
ਇਹਦਾ ਕੰਜੂਸ ਬੰਦਾ ਈ।
ਨਹੀਂ,
Excuse me, sorry. Hello, ਹਾਂਜੀ
ਠੀਕ ਹੈ ਬੀਪੀ।
ਹਾਂਜੀ, ਓਕੇ ਓਕੇ ਜੀ, ਠੀਕ ਹੈ, ਓਕੇ ਜੀ। ਉਹ ਐਕਚੁਅਲੀ ਨਾ, ਉਹ ਸੌਰੀ ਸੌਰੀ, ਅਮ ਹਾਂਜੀ, ਅ, ਮੈਂ ਤੁਹਾਨੂੰ ਇਹ ਕਹਿ ਰਹੀ ਸੀ, ਅਮ ਹੁਣੀ ਨੀਡ ਹੈ ਤੁਹਾਨੂੰ ਪੈਸਿਆਂ ਦੀ? ਹੂੰ ਤੁਸੀਂ ਏਦਾਂ ਕਰੋ, ਮੇਰੇ ਘਰੇ ਜਾਓ, ਮੇਰੇ ਨਾ ਅਮ, ਜਿਹੜੇ ਆਪਣੇ ਬੈਂਕ ਦੀ ਕਾਪੀ ਹੁੰਦੀ ਹੈ, ਉਹਦੇ ਵਿੱਚ ਨਾ ਉਹ ਪਿਆ ਇੱਕ, ਮੈਂ ਸਾਈਨ ਕੀਤਾ ਹੋਇਆ ਚੈੱਕ ਦੇ ਉੱਪਰ। ਤੁਹਾਨੂੰ ਪੰਜ ਲੱਖ ਹੀ ਮਿਲ ਜੂਗਾ, don't worry. Okay, ਹਾਂਜੀ, ਹੁਣ ਦੱਸੋ।
ਪੰਜ ਲੱਖ ਰੁਪਈਆ ਤਕੜੀ ਸਾਮੀ ਹੈ ਕੋਈ, ਪਰ ਸਾਡੇ ਵਾਲੀ ਬੇਦਿਮਾਗ ਨਾਲ ਕਿੱਧਰੋਂ ਲਿਹਾਜ਼ ਪੈ ਗਈ ਐਡੇ ਵੱਡੇ ਬੰਦਿਆਂ ਦੀ।
ਹਾਂਜੀ,
ਉਹ ਤਾਂ ਜੀ ਐਂ ਕਹਿੰਦਾ ਸੀ ਮੈਂ ਵੀ ਆਹ ਜਿਹੜਾ ਤੁਸੀਂ ਪੰਜ ਲੱਖ ਰੁਪਈਆ ਕਹਿੰਦੇ ਹੋ, ਇਹ ਤੁਸੀਂ ਕਿਹਨੂੰ ਦੇਣਾ ਜੀ, ਕਿਵੇਂ?
ਆ
ਆ ਤਾਂ ਮੈਡਮ ਦਾਨ ਦੂਨ ਕਰਦੇ ਹੋਣਗੇ, ਬਹੁਤ ਦਾਨ ਕਰਦੇ ਰਹਿੰਦੇ ਨੇ ਇੰਨਾ ਕੁ ਤਾਂ।
ਕਰੈਕਟ, ਬਿਲਕੁਲ। ਉਹ ਨਾ ਸਾਡੇ ਨਾ ਕਿਸੇ ਨੇ ਘਰ ਪਾਉਣਾ ਸੀਗਾ, ਉਹਨਾਂ ਨੂੰ ਲੋੜ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੇਰੇ ਤੋਂ ਲੈ ਲਓ, ਮੈਂ ਕਿਹੜਾ ਵਾਪਸ ਮੰਗਣੇ ਆ, ਹਨਾ।
ਅੱਛਾ, ਵਧੀਆ ਫਿਰ ਤਾਂ ਜੀ, ਵਧੀਆ ਤਗੜਾ ਬਿਜ਼ਨਸ ਹੋਣਾ ਜੀ।
ਕਦੇ ਕਦੇ ਨਾ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਜਦੋਂ ਮੈਨੂੰ ਰਾਤ ਨੂੰ ਨੀਂਦ ਨਹੀਂ ਨਾ ਆਉਂਦੀ, ਫਿਰ ਮੈਂ ਜਿੰਨੇ ਵੀ ਮੇਰੇ ਕੋਲ ਪੈਸੇ ਪਏ ਆ, ਮੈਂ ਸਾਰੇ ਬੈੱਡ ਤੇ ਵਿਛਾ ਲੈਂਦੀ ਆ, ਫਿਰ ਮੈਂ ਉੱਪਰ ਪੈ ਜਾਂਦੀ ਆ, ਫਿਰ ਮੈਨੂੰ ਇੰਨੀ ਵਧੀਆ ਨੀਂਦ ਆਉਂਦੀ ਆ ਨਾ, ਜੀ ਕਰਦਾ ਕੋਈ ਸੁੱਤੀ ਨੂੰ ਉਠਾਵੇ ਹੀ ਨਾ। ਆਮ that's it, ਛੱਡੋ ਇਹਨਾਂ ਗੱਲਾਂ ਨੂੰ। ਆਮ ਤੁਹਾਡੀ ਵਾਈਫ ਨੇ ਤੁਹਾਨੂੰ ਇਹਦਾ ਮਤਲਬ ਮੇਰੇ ਬਾਰੇ ਕੁਝ ਵੀ ਨਹੀਂ ਦੱਸਿਆ?
ਨਹੀਂ ਜੀ, ਉਹ ਇਹ ਤਾਂ ਉਹੀ ਮਰੀ ਜਾਂਦਾ ਬਕਵਾਸ।
ਬਣਦੀ ਘੱਟ ਨਾ ਜੀ।
ਓਕੇ, ਬਟ ਤੁਹਾਡੀ ਵਾਈਫ ਦਾ ਨਾ ਦਿਮਾਗ ਬਹੁਤ ਹੈ, ਉਹ ਇਹ ਕੰਮ ਨੂੰ ਬਹੁਤ ਛੇਤੀ ਕੈਚ ਕਰਨਗੇ।
ਉਹਦਾ ਦਿਮਾਗ
ਉਹ ਟਾਈਮ ਬਹੁਤਾ ਦੂਰ ਨਹੀਂ ਜਦੋਂ ਤੁਹਾਡੀ ਵਾਈਫ ਵੀ ਮੇਰੇ ਵਾਂਗੂ ਇੱਕ ਮਹੀਨੇ ਦਾ ਚਾਰ ਤੋਂ ਪੰਜ ਲੱਖ ਰੁਪਏ ਈਜ਼ੀਲੀ ਕਮਾ ਸਕਦੀ ਆ।
ਉਹ ਚਾਰ ਤੋਂ ਪੰਜ ਲੱਖ ਰੁਪਈਆ, ਹੁਣ ਤਾਂ ਕੋਈ ਦਸ ਰੁਪਈਏ ਨਾ ਦੇਵੇ। ਨਹੀਂ ਮਤਲਬ ਤੁਸੀਂ,
ਦਸ ਰੁਪਏ ਕੋਈ ਦੇਵੇ ਨਾ ਦੇਵੇ, ਪਰ ਸਾਡੀ ਕੰਪਨੀ ਦਊਗੀ ਜੀ।
ਨਹੀਂ ਮੈਂ ਤੁਹਾਨੂੰ ਐਂ ਪੁੱਛਦਾ ਜੀ ਵੀ ਤੁਸੀਂ ਤੁਸੀਂ ਗੁੱਸਾ ਤਾਂ ਨਾ ਕਰਿਓ ਕਿਤੇ, ਬਲੈਕ ਬਲੂਕ ਦਾ ਕੰਮ ਤਾਂ ਨਹੀਂ ਕਰਦੇ ਤੁਸੀਂ?
ਓ ਮਾਈ ਗॉड, ਤੁਸੀਂ ਸਰਚ ਕਰੋ ਜੀ ਸੈਲਫ ਮੇਡ ਕੰਪਨੀ, ਸਾਡੀ ਆਪਣੀ ਕੰਪਨੀ ਹੈ ਜੀ ਸੈਲਫ ਮੇਡ। ਮੈਂ ਕੰਪਨੀ ਦੀ ਮੈਨੇਜਰ ਹਾਂ। ਜਦੋਂ ਮੈਂ ਲੱਗੀ ਸੀ, ਤੁਹਾਡੇ ਵਾਂਗੂ ਇੱਕ ਮੈਂਬਰ ਸੀ ਇਸ ਕੰਪਨੀ ਦਾ, ਤਾਂ ਉਦੋਂ ਮੈਂ ਦੋ ਤੋਂ ਢਾਈ ਲੱਖ ਰੁਪਇਆ ਕਮਾਉਂਦੀ ਸੀ।
ਅੱਛਾ ਜੀ,
ਉਸ ਤੋਂ ਬਾਅਦ ਮੇਰੀ ਕੰਪਨੀ ਨੂੰ ਮੇਰਾ ਕੰਮ ਇੰਨਾ ਪਸੰਦ ਆਇਆ ਕਿ ਉਹਨਾਂ ਨੇ ਮੈਨੂੰ ਥੋੜੇ ਦਿਨਾਂ ਬਾਅਦ ਹੀ ਮੈਨੇਜਰ ਬਣਾਤਾ।
ਅੱਛਾ ਜੀ।
ਔਰ ਹੁਣ ਮੈਂ ਪੰਜ ਤੋਂ ਛੇ ਲੱਖ ਰੁਪਏ ਈਜ਼ੀਲੀ ਕਮਾ ਲੈਂਦੀ ਹਾਂ। ਤੇ ਤੁਸੀਂ ਇਹ ਵੀ ਦੇਖ ਲਓ, ਚੰਡੀਗੜ੍ਹ ਤੋਂ ਮੈਂ ਬਾਏ ਬੱਸ ਆਉਂਦੀ ਹਾਂ, ਕਿਉਂਕਿ ਮੈਨੂੰ ਨਾ ਪੈਸੇ ਦਾ ਗਰੂਰ ਨਹੀਂ ਹੈਗਾ ਬਿਲਕੁਲ ਵੀ।
ਡਾਊਨ ਅਰਥ ਬੰਦੇ ਨੇ ਮੈਡਮ।
ਡਾਊਨ ਟੂ ਅਰਥ।
ਆ ਡਾਊਨ ਟੂ ਅਰਥ।
ਹਾਂਜੀ
ਹੂੰ, ਉਹ ਤਾਂ ਦਿਖ ਰਿਹਾ ਜੀ ਵੀ ਜਿੰਨੇ ਤੁਸੀਂ ਇੰਨੇ ਸਾਦਗੀ ਹੋ, ਜਿਹੜਾ ਬੰਦਾ ਬੈੱਡ ਤੇ ਪੈਸੇ ਵਿਛਾ ਕੇ ਪੈਂਦਾ ਉਹ ਕਿੱਦਾਂ ਡਾਊਨ ਟੂ ਅਰਥ ਹੋ। ਹਾਂਜੀ।
ਕੀ ਜੇ ਬੋਲੀ ਨਾ ਤੂੰ ਉਧਰ ਆ।
ਓਏ ਨਹੀਂ, ਉਹ ਤਾਂ ਮੈਂ ਹਿਸਾਬ ਕਿਤਾਬ ਜਿਹਾ ਲਾਉਂਦਾ ਸੀ ਕੁਛ
ਹਾਂ,
ਅੱਛਾ,
ਤੇ ਅਹ, ਹਾਂਜੀ, ਨਹੀਂ ਵੀ ਤੁਹਾਡੀ ਕੰਪਨੀ।
ਐਂ ਕਰਦੇ ਆ, ਮੈਂ ਨਾ ਤੁਹਾਡਾ ਕੰਮ ਵੀ ਆਨਲਾਈਨ ਕਰ ਹੀ ਦਿੰਨੀ ਆ ਮੈਂ।
ਨਹੀਂ ਉਹ ਤਾਂ ਠੀਕ ਹੈ ਜੀ, ਮਤਲਬ ਕੀ ਕੰਮ ਕੀ ਕਰਦੀ ਹੈ ਕੰਪਨੀ, ਕੀ ਪ੍ਰੋਸੀਜਰ ਹੈ?
ਸਰ, ਕੰਮ ਤਾਂ ਕੁਝ ਵੀ ਨਹੀਂ ਕਰਨਾ ਜੀ।
ਹਾਂਜੀ
ਦੇਖੋ, ਆਪਾਂ ਕਿਤੇ ਵੀ ਜਾਂਦੇ ਆ, ਰਿਜ਼ਿਊਮ ਦੀ ਜ਼ਰੂਰਤ ਪੈਂਦੀ ਹੈ।
ਹਾਂਜੀ।
ਪਹਿਲਾਂ ਉਹ ਆਪਣਾ ਕੰਮ ਦੇਖਦੇ ਆ, ਉਹਨਾਂ ਨੂੰ ਕੰਮ ਪਸੰਦ ਆਉਂਦਾ ਤਾਂ ਆਪਾਂ ਨੂੰ ਰੱਖਦੇ ਆ, ਨਹੀਂ ਤਾਂ ਆਪਾਂ ਨੂੰ ਕਹਿ ਦਿੰਦੇ ਆ ਤੁਸੀਂ ਤਾਂ ਇੰਨੀ ਘੱਟ ਸਟੱਡੀ ਕੀਤੀ ਜੇ। ਬਟ ਸਾਡੀ ਕੰਪਨੀ 'ਚ ਨਾ ਸਟੱਡੀ ਬਿਲਕੁਲ ਵੀ ਮੈਟਰ ਨਹੀਂ ਰੱਖਦੀ। ਤੁਸੀਂ ਤਾਂ ਬੀਏ ਕੀਤੀ ਹੈ। ਆ ਤੁਹਾਡੇ ਸ- ਅਹ ਸਾਹਮਣੇ ਕਿਰਨਪਾਲ ਆਂਟੀ ਹੈ, ਤੁਹਾਡੀ ਕੀ ਲੱਗਦੀ ਹੈ ਉਹ?
ਮੇਰੀ ਚਾਚੀ ਲੱਗਦੀ ਹੈ ਜੀ। ਕਿਵੇਂ?
ਉਹਨਾਂ ਨੇ ਵੀ ਜੁਆਇਨ ਕੀਤਾ ਜੀ। ਉਹ ਤਾਂ ਅਨਪੜ੍ਹ ਨੇ ਵਿਚਾਰੇ, ਚਾਲੀ ਪੰਤਾਲੀ ਸਾਲ ਦੀ ਉਮਰ ਤੋਂ ਵੱਡ- ਬ- ਵੱਡੀ ਹੋਊਗੀ ਉਹਨਾਂ ਦੀ ਉਮਰ, ਪਰ ਉਹ ਬਹੁਤ ਸਵੀਟ ਨੇ, ਮੈਨੂੰ ਬਹੁਤ ਪਸੰਦ ਨੇ ਉਹ।
ਅੱਛਾ ਜੀ।
ਐਂਡ ਹਾਂ, ਉਹਨਾਂ ਦਾ ਨਾ ਲਿਸਟ 'ਚ ਨਾਮ ਵੀ ਆ ਗਿਆ। ਨੈਕਸਟ ਵੀਕ ਉਹਨਾਂ ਦੀ ਮੇਰੇ ਨਾਲ ਬੰਬੇ ਮੀਟਿੰਗ ਵੀ ਹੈ। ਹੁਣ ਉਹ ਅ, ਸਾਡੇ ਨਾਲ ਜਹਾਜ਼ ਚੜ੍ਹ ਕੇ ਜਾਣਗੇ।
ਚਾਚੀ ਦੀ ਬੰਬੇ ਮੀਟਿੰਗ ਹੈ? ਜਿਹਨੂੰ ਕਲਾਣੇ ਮੇਲੇ ਤੋਂ ਪਿੰਡ ਦਾ ਰਾਹ ਨਹੀਂ ਪਤਾ ਵੀ ਕਿੱਧਰ ਨੂੰ ਜਾਂਦਾ ਹੈ, ਜਾਊਗੀ ਬੰਬੇ। ਅੱਛਾ ਜੀ, ਫਿਰ ਅੱਛਾ ਚਾਚੀ ਜਾਣਗੇ ਤੁਹਾਡੇ ਨਾਲ। ਮਤਲਬ ਕਾਹਦੀ ਮੀਟਿੰਗ ਹੈ, ਕਿਵੇਂ ਵੀ ਕੀ, ਮੈਨੂੰ ਕੰਪਨੀ ਬਾਰੇ ਸਮਝਾਓ ਤੁਸੀਂ ਵੀ ਕੀ ਕੰਮ ਕੀ ਕਰਦੇ ਹੋ ਤੁਸੀਂ।
ਹਾਂਜੀ, ਦੱਸਦੀ ਹਾਂ, ਇੰਨੀ ਐਚ ਵੀ ਨਾ ਕਰੋ। ਪਹਿਲਾਂ ਇਹ ਦੱਸੋ ਵੀ ਤੁਹਾਡੀ ਵਾਈਫ ਮਤਲਬ ਪ੍ਰੀਤੋ, ਉਹ ਕਿੱਥੇ ਹੈ ਜੀ?
ਉਹ ਤਾਂ ਜੀ ਇੱਥੇ ਹੀ ਫਿਰਦੀ ਹੋਣੀ, ਕੱਛਦੀ ਹੋਣੀ ਕੌਲੇ, ਉਹਨੂੰ ਤਾਂ ਲੱਭ ਕੇ ਲਿਆਉਣਾ ਪੈਂਦਾ।
ਨਹੀਂ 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 ਨਹੀਂ, ਐਵੇਂ ਨਹੀਂ ਬੋਲਣਾ। ਉਹ ਤਾਂ ਤੁਹਾਡੇ ਘਰ ਦਾ ਸਟਾਰ ਹੈ ਜੀ। ਉਹ ਤਾਂ ਸਾਡੀ ਕੰਪਨੀ ਦੇ ਵੀ ਕੰਮ ਕਰਨ ਗਈ ਆ, ਉਹਨੇ ਜੁਆਇਨ ਕਰ ਰੱਖਿਆ ਨਾ ਸਾਨੂੰ।
ਕਿਤੇ ਤੁਹਾਡੀ ਕੰਪਨੀ ਕੌਲੇ ਕੱਛਣ ਦਾ ਕੰਮ ਤਾਂ ਨਹੀਂ ਕਰਦੀ ਜੀ?
ਕੀ ਭਕਾਈ ਮਾਰੀ ਨਾ ਤੂੰ ਓਏ?
ਕੋਲੇ ਕੱਛਣੀ ਮਤਲਬ?
ਓਏ ਨੰਨੂ, ਤੈਨੂੰ ਤਾਂ ਪਤਾ ਹੀ ਹੈ ਤੇਰੀ ਭਰਜਾਈ ਦਾ ਯਾਰ।
ਤੇਰਾ ਹੀ ਪਤੀ ਹੈ।
ਓ ਮਾਈ ਗॉड ਸਰ, ਉਹ ਛੁਪੀ ਰੁਸਤਮ ਹੈ ਜੀ, ਤੁਹਾਨੂੰ ਨਹੀਂ ਪਤਾ ਉਹਦਾ ਉਹ ਕੀ ਕੰਮ ਕਰਦੀ ਆ। ਤੁਹਾਡੇ ਜੇਬ 'ਚ ਜਦੋਂ ਦੋ ਢਾਈ ਲੱਖ ਰੁਪਏ ਮਹੀਨੇ ਦਾ ਆਉਣ ਲੱਗ ਗਿਆ, ਤੁਹਾਨੂੰ ਫਿਰ ਪਤਾ ਲੱਗੂਗਾ ਵੀ ਤੁਹਾਡੇ ਘਰ ਵਾਲੀ 'ਚ ਖਾਸੀਅਤ ਕੀ ਹੈ। ਉਹਨਾਂ ਨੂੰ ਸੈਂਸ ਐਨੀ ਹੈ, ਪੁੱਛੋ ਹੀ ਨਾ, ਬਹੁਤ ਸੈਂਸ ਹੈ ਉਹਨਾਂ ਨੂੰ। ਬਾਕੀ ਸਾਡੀ ਕੰਪਨੀ ਦਾ ਇਹੋ ਜਿਹੇ ਆਰਟਿਸਟ ਭਾਲਦੀ ਹੈ ਜੀ।
ਕੰਮ ਕੀ ਕਰਦੀ ਹੈ ਮੈਮ, ਤੁਸੀਂ ਇਹ ਤਾਂ ਦੱਸਿਆ ਨਹੀਂ।
ਦੱਸਦੀ ਹਾਂ ਜੀ, ਕਰਨਾ ਤੁਸੀਂ ਕੁਛ ਨਹੀਂ ਹੈਗਾ। ਜਿਵੇਂ ਮੈਂ ਹੁਣ ਤੁਹਾਨੂੰ ਆਪਣੀ ਕੰਪਨੀ 'ਚ ਜੁਆਇਨ ਕਰਵਾ ਰਹੀ ਹਾਂ, ਮੈਂਬਰ ਬਣਾ ਰਹੀ ਹਾਂ, ਤੁਸੀਂ ਐਂਟਰੀ ਫੀਸ ਜਮ੍ਹਾਂ ਕਰਾਉਣੀ ਹੈ ਦਸ ਹਜ਼ਾਰ ਰੁਪਈਆ। ਉਵੇਂ ਹੀ ਤੁਸੀਂ ਬਾਕੀ ਦੇ ਕਾਫੀ ਸਾਰੇ ਮੈਂਬਰਸ ਨੂੰ ਆਪਦੇ ਨਾਲ ਜੋੜਨਾ ਹੈ, ਉਹਨਾਂ ਤੋਂ ਦਸ ਦਸ ਹਜ਼ਾਰ ਰੁਪਈਆ ਭਰਾਉਣਾ ਹੈ। ਤੁਸੀਂ ਜਿੰਨਾ ਜ਼ਿਆਦਾ ਮੈਂਬਰਸ ਜੋੜੋਗੇ ਸਾਡੀ ਕੰਪਨੀ ਦੇ ਵਿੱਚ, ਓਨਾ ਹੀ ਤੁਹਾਨੂੰ ਫਾਇਦਾ ਹੋਊਗਾ। ਅਸੀਂ ਤੁਹਾਨੂੰ ਪੇਮੈਂਟ ਦੇ ਨਾਲ ਨਾਲ ਕਮਿਸ਼ਨ ਵੀ ਦੇਵਾਂਗੇ।
ਓਹੋ, ਅੱਛਾ ਜੀ, ਤੁਸੀਂ ਪਹਿਲਾਂ ਦੱਸ ਦਿੰਦੇ, ਗੱਲਾਂ ਗੋਲ ਮੋਲ ਕਰੀ ਜਾਂਦੇ ਹੋ ਵੀ ਬੰਦੇ ਰੱਖਣੇ ਨੇ।